DS news ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਅੱਜ ਸ਼੍ਰੀ ਹਰਗੋਬਿੰਦਪੁਰ ਸਾਹਿਬ ਵਿਖੇ ਆਮ ਆਦਮੀ ਪਾਰਟੀ ਵੱਲੋਂ MLA Amarpal Singh advocate ਵੱਲੋਂ ਇੱਕ ਭਰਵੀਂ ਮੀਟਿੰਗ ਕੀਤੀ ਗਈ ਔਰ ਤੁਸੀਂ ਦੇਖ ਰਹੇ ਹੋ DS news ਦੀ ਖਾਸ ਰਿਪੋਰਟ, ਪੱਤਰਕਾਰ ਬਚਿੱਤਰ ਸਿੰਘ ਖਲਸੀ ਦੀ ਖਾਸ ਰਿਪੋਰਟ। ਧੰਨਵਾਦ।
ਦੁਕਾਨਦਾਰ ਨੂੰ ਵੱਡੇ ਘਰਾਣੇ ਦਬਾਉਣ ਨੂੰ ਫਿਰਦੇ ਆ, ਕਹਿੰਦੇ ਆ ਕਿ ਸਾਰਾ ਬਿਜ਼ਨਸ ਅਸੀਂ, ਅਡਾਨੀ ਅੰਬਾਨੀ ਕਹਿੰਦੇ ਆ ਕਿ ਸਾਰਾ ਬਿਜ਼ਨਸ ਅਸੀਂ, ਦੁਕਾਨਦਾਰ ਵੀ ਮਾਰ ਦੇਣੇ ਆ, ਆੜ੍ਹਤੀਏ ਵੀ ਮਾਰ ਦੇਣੇ ਆ, ਸੈਲਰ ਵਾਲੇ ਵੀ ਮਾਰ ਦੇਣੇ ਆ। ਕਿੰਨੇ ਬੰਦੇ ਰੋਟੀ ਖਾ ਰਹੇ ਆ, ਕਿੰਨੀਆਂ ਲੇਬਰਾਂ ਕੰਮ ਕਰ ਰਹੀਆਂ ਵਾ, ਕਿੰਨੇ ਦੁਕਾਨਦਾਰਾਂ ਦਾ ਪਰਿਵਾਰ ਉਹਦੇ ਉੱਤੇ ਚੱਲਦਾ ਵਾ। ਇਸ ਕਰਕੇ ਇਹ ਗੱਠਜੋੜ ਦੀਆਂ ਸਰਕਾਰਾਂ ਚੱਲਣਗੀਆਂ ਤੇ ਸਾਡਾ ਵਪਾਰ ਛੋਟੇ ਵਪਾਰੀਆਂ ਦਾ ਵੀ ਨਾਲ ਚੱਲੂਗਾ। ਗੱਠਜੋੜ ਦੇ ਵਿੱਚ ਜਿਵੇਂ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਆਪਣੀਆਂ ਸ਼ਰਤਾਂ ਤੇ ਉਹਨਾਂ ਨੂੰ ਸਮਰਥਨ ਦੇਵੇਗੀ। ਮੈਂ ਇਸ ਕਰਕੇ ਬੇਨਤੀ ਕਰਦਾ, ਪਿਛਲੀਆਂ ਦੇਖੋ, ਇਹ ਪ੍ਰਚਾਰ ਇਹਨਾਂ ਦਾ ਵੱਧ ਆ, ਟੀਵੀ ਦੇਖ ਲਓ, ਚੈਨਲ ਖਰੀਦ ਲਏ, ਸਾਰਾ ਪ੍ਰਚਾਰ ਤੇ ਲਾਇਆ ਹੋਇਆ, ਕਿਸੇ ਦੀ ਕੋਈ ਨਿਊਜ਼ ਨਹੀਂ ਦਿਖਾਉਣੀ। ਸਿਲੰਡਰ ਅੱਜ ਤੋਂ ਪਿੱਛੇ ਨੂੰ ਝਾਤੀ ਮਾਰ ਲਓ, ਕਿੰਨੇ ਦਾ ਮਿਲਦਾ ਸੀ। ਘਰੇਲੂ ਚੀਜ਼ਾਂ ਤੇ ਝਾਤੀ ਮਾਰ ਲਓ, ਕਿੰਨੀ ਮਹਿੰਗਾਈ ਕਰ ਦਿੱਤੀ। ਪਤਾ ਨਹੀਂ ਲੱਗਦਾ ਦੁਕਾਨਦਾਰ ਕੀ ਕਰਨ। ਲੋਕ ਸਮਾਨ ਲੈਣ ਜਾਂਦੇ ਆ, ਕਿੰਨਾ ਕਿੰਨਾ ਮਹਿੰਗਾ ਮਿਲਦਾ, ਦੁਕਾਨਦਾਰ ਕਹਿੰਦੇ ਸਾਨੂੰ ਪਿੱਛੋਂ ਹੀ ਮਹਿੰਗਾ ਮਿਲਦਾ। ਇਸ ਕਰਕੇ ਇਹ ਜਿਹੜੀਆਂ ਡਿਕਟੇਟਰ ਵਾਲੀਆਂ ਸਰਕਾਰਾਂ ਵਾ, ਇਹਨਾਂ ਤੋਂ ਸਾਨੂੰ ਜਾਨ ਛਡਾਉਣੀ ਪੈਣੀ ਆ। ਮੈਂ ਇਹ ਗੱਲ ਦੀ ਤੁਹਾਨੂੰ, ਤੁਸੀਂ ਸਾਰੇ ਸਿਆਣੇ ਹੋ, ਮੈਂ ਬੇਨਤੀ ਨਹੀਂ ਕਰਨੀ, ਤੁਸੀਂ ਵਿਚਾਰ ਕਰ ਲਿਓ ਕਿ ਪਿਛਲੇ 10 ਸਾਲਾਂ ਦੇ ਵਿੱਚ ਕਿੰਨੀ ਮਹਿੰਗਾਈ ਹੋ ਗਈ ਆ। ਇਸ ਕਰਕੇ ਅਸੀਂ ਸਾਰੇ ਆਮ ਆਦਮੀ ਪਾਰਟੀ ਦੀ ਸਪੋਰਟ ਕਰੀਏ ਤਾਂ ਜੋ ਸਾਡੇ MP ਜਿੱਤ ਕੇ
ਮੈਂ ਕਿਹਾ ਫੇਰ ਕੁੱਡਾ ਮਾਨ, ਸਾਨੂੰ ਤਾਂ ਪਤਾ, ਤੂੰ ਦੱਸ। ਕਹਿੰਦਾ ਸਾਨੂੰ ਸਾਰੀ ਪੁਲਿਸ ਨੂੰ ਕਦੀ ਵੀ ਉੱਚੀ ਨਹੀਂ ਬੋਲੇ, ਕਦੀ ਦਾਬਾ ਮਾਰ ਕੇ ਨਹੀਂ ਬੋਲੇ, ਨਾ ਕਦੀ ਕੋਈ ਪੈਸਾ ਕੋਈ ਮੰਗਿਆ। ਤੇ ਮੈਂ ਕਿਹਾ ਕੋਈ ਪਿਛਲੀ ਸਰਕਾਰ ਨੇ ਕੋਈ ਕਸਰ ਛੱਡੀ ਆ ਤੇ ਫਿਰ ਦੱਸ ਦਿਓ। ਉਹਨਾਂ ਨੇ ਸਾਨੂੰ ਖਾ ਲਿਆ, ਛੱਡੇ ਹੀ ਕੱਖ ਨਹੀਂ। ਟਾਈਮ ਘੱਟ ਵਾ, ਬੁਲਾਰੇ ਵੱਧ ਸੀ, ਚਲ ਮੈਂ ਇਸ ਗੱਲ ਦੀ ਮਾਫੀ ਮੰਗਦਾ, ਪਰ ਦੋ ਗੱਲਾਂ ਜ਼ਰੂਰ ਕਰਨੀਆਂ ਚਾਹੁੰਦਾ। ਮੇਰੀ ਭੈਣਾ, ਇੱਕ ਗੱਲ ਤੋਂ ਬੜਾ ਤੁਹਾਡਾ ਆਸ਼ੀਰਵਾਦ, ਤੁਹਾਡੀ ਵਧਾਈ ਤੁਹਾਨੂੰ MLA ਸਾਹਿਬ, ਵੀ ਇਹ ਪ੍ਰੋਗਰਾਮ ਤੁਸੀਂ ਮੇਰੇ ਵਾਰਡ 'ਚ ਰੱਖਿਆ, ਕਿਉਂਕਿ ਮੈਂ ਹੀ ਇੱਥੋਂ 50 ਵਾਰੀ, ਮੈਂ 10 ਵਾਰੀ, 50 ਸਾਲ ਇਸੇ ਵਾਰਡ 'ਚ ਜਿੱਤਦਾ ਰਿਹਾ।
ਮੈਂ ਪਹਿਲਾਂ ਤੇ ਮਾਨਯੋਗ MLA ਸਾਹਿਬ ਨੂੰ ਇੱਥੇ ਆਇਆਂ ਨੂੰ ਜੀ ਆਇਆਂ ਕਹਿਣਾ ਤੇ ਆਪਣੇ ਛੋਟੇ ਵੀਰ ਰਾਜਨ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਰਾ ਅਰੇਂਜਮੈਂਟ ਬਹੁਤ ਹੀ ਵਧੀਆ ਤਰੀਕੇ ਨਾਲ ਕੀਤਾ। ਸਤਿਕਾਰਯੋਗ ਸਾਥੀਓ, ਮੈਂ ਅੱਜ ਸਵੇਰੇ ਮਾਨਯੋਗ MLA ਸਾਹਿਬ ਕੋਲ ਬੈਠਾ ਸੀ।
ਮੈਂ ਆਪਣੇ ਪਰਿਵਾਰ ਦੀ ਖੁਸ਼ੀ ਵਾਸਤੇ ਹਮੇਸ਼ਾ ਕੰਮ ਕਰਦਾ ਹਾਂ ਤੇ ਕਰਦਾ ਰਵਾਂਗਾ।
ਹੁਣ ਇਲੈਕਸ਼ਨ ਦਾ ਟਾਈਮ ਹੈ, ਇਲੈਕਸ਼ਨ ਦਾ ਦੌਰ ਹੈ। ਤੁਸੀਂ ਸਭ ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ ਆਪਣੇ ਸਾਥੀਆਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਕਹਿ ਕੇ ਆਮ ਆਦਮੀ ਪਾਰਟੀ ਦਾ ਜਿਹੜਾ ਵੋਟ ਬੈਂਕ ਆ, ਉਹ ਵਧਾਓ, ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਆਮ ਆਦਮੀ ਪਾਰਟੀ ਦੀ, ਤੇ ਜੇ ਐਮਪੀ ਆਮ ਆਦਮੀ ਪਾਰਟੀ ਦਾ ਹੋਏਗਾ ਤਾਂ ਕੰਮ ਦੁੱਗਣੇ ਹੋਣਗੇ। ਅਗਰ ਦੂਸਰੀਆਂ ਪਾਰਟੀਆਂ ਨੂੰ ਅਸੀਂ ਵੋਟ ਪਾਉਂਦੇ ਆ ਤੇ ਵੋਟ ਖਰਾਬ ਹੀ ਜਾਣੀ ਆ।
ਚਾਹੁੰਦਾ ਅਕਾਲੀ ਦਲ ਵਾਲਿਆਂ ਨੂੰ ਕਿ ਪੰਜ ਵਾਰੀ ਮੁੱਖ ਮੰਤਰੀ ਬਣੇ ਪ੍ਰਕਾਸ਼ ਸਿੰਘ ਬਾਦਲ, 23 ਸਾਲ 7 ਮਹੀਨੇ ਮੁੱਖ ਮੰਤਰੀ ਰਹੇ, ਤੇ ਇਹਨਾਂ ਪੰਜ ਵਾਰੀ ਮੁੱਖ ਮੰਤਰੀ ਬਣਨ ਦੇ ਬਾਵਜੂਦ ਵੀ ਪੰਜਾਬ ਨੂੰ ਖਤਰੇ ਚੋਂ ਬਾਹਰ ਨਹੀਂ ਕੱਢ ਸਕੇ, ਤੇ ਹੁਣ ਇਹਨਾਂ ਦਾ ਪੁੱਤਰ ਸੁੱਖਾ ਗੱਪੀ, ਸੁੱਖਾ ਅਮਲੀ ਕੀ ਕੱਢ ਲਏਗਾ ਖਤਰੇ ਚੋਂ? ਦੂਸਰਾ ਬਿਕਰਮ ਮਜੀਠੀਆ, ਜਿਹੜਾ ਕਿ ਨਸ਼ੇ ਵੇਚਣ ਦੇ ਨਸ਼ਾ ਤਸਕਰਾਂ ਨਾਲ ਸਬੰਧ ਸਾਫ਼ ਜ਼ਾਹਿਰ ਹੋਏ ਉਹਦੇ, ਤੇ 4 ਮਹੀਨੇ ਦੀ ਕੈਦ ਕੱਟ ਕੇ ਆਇਆ ਹੈ। ਕੀ ਇਹੋ ਜਿਹੇ ਲੀਡਰ ਪੰਜਾਬ ਨੂੰ ਕੁਝ ਦੇ ਸਕਦੇ ਆ? ਨਹੀਂ ਦੇ ਸਕਦੇ।
ਸਵਾਲ ਜ਼ਰੂਰ ਪੁੱਛਦਾ ਹੈ। ਮੈਂ ਤੁਹਾਡਾ ਵਿਧਾਇਕ ਹਾਂ, ਮੇਰੇ ਤੋਂ ਖੁਸ਼ ਹੋ ਕਿ ਨਹੀਂ? ਮੈਂ ਆਪਣੇ ਦੁਕਾਨਦਾਰ ਭਰਾਵਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਹਾਂ, ਕਿਸੇ ਤੋਂ ਡਰਨ ਦੀ ਲੋੜ ਨਹੀਂ ਹੈ। ਅਗਰ ਤੁਹਾਡੇ ਵੱਲ ਕੋਈ ਉਂਗਲ ਕਰਦਾ ਹੈ ਤਾਂ ਮੈਂ ਬੈਠਾ ਆ, ਮੇਰੇ ਕੋਲ ਆਓ, ਮੈਨੂੰ ਦੱਸੋ, ਮੈਂ ਉਹ ਉਂਗਲ ਨੂੰ ਹੀ, ਕੀ ਕਹਿੰਦੇ ਹੁੰਦੇ, ਹੁਣ ਮੈਂ ਕਹਿਣਾ ਨਹੀਂ ਚਾਹੁੰਦਾ, ਵੱਢ ਕੇ ਸੁੱਟ ਦਿਆਂਗਾ। ਮੇਰਾ ਵਾਅਦਾ ਹੈ ਤੁਹਾਡੇ ਨਾਲ। ਇਸ ਕਰਕੇ ਮੈਂ ਤੁਹਾਡੇ ਨਾਲ
ਇੱਕ ਫੋਟੋ।
ਸਤਿ ਸ੍ਰੀ ਅਕਾਲ। ਲਾਲੀ ਧੁੰਨਾ ਜੀ ਰਸਮੀ ਤੌਰ ਤੇ ਆਮ ਆਦਮੀ ਪਾਰਟੀ ਸ਼ਾਮਲ ਹੋਣਗੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹਾਂਜੀ, ਨਵ ਭਿੰਡਰ, ਪੀਏ ਟੂ ਐਮਐਲਏ ਸਰਦਾਰ ਅਮਰਪਾਲ ਸਿੰਘ, ਬਹੁਤ ਹੀ। ਇਨਕਲਾਬ ਜਿੰਦਾਬਾਦ।
ਹਾਂਜੀ ਐਮਐਲਏ ਸਾਹਿਬ, ਨੁੱਕੜ ਮੀਟਿੰਗਾਂ ਦਾ ਬਹੁਤ ਵੱਡਾ ਰੋਲ ਚੱਲ ਰਿਹਾ ਹੈ। ਅੱਜ ਤੁਸੀਂ ਰਾਜਨੀਤਿਕ ਗ੍ਰਹਿ 'ਚ ਪਹੁੰਚੇ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਸੁਣਨ ਵਾਲੇ ਸਰੋਤਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਲੋਕ ਸਭਾ ਦੀ ਇਲੈਕਸ਼ਨ ਦੀ ਜਿਹੜੀ ਤਿਆਰੀ ਹੈ, ਉਸ ਦੇ ਮੱਦੇਨਜ਼ਰ ਰੱਖਦੇ ਹੋਏ ਲੋਕ ਸਭਾ ਦੇ ਵਾਸਤੇ ਪ੍ਰਚਾਰ ਜਿਹੜਾ ਹੈ ਉਹ ਜਾਰੀ ਹੈ। ਔਰ ਅੱਜ ਸ਼੍ਰੀ ਹਰਗੋਬਿੰਦਪੁਰ 'ਚ ਨੁੱਕੜ ਮੀਟਿੰਗ ਹੋਈ। ਇਸ ਤੋਂ ਪਹਿਲਾਂ ਅਸੀਂ ਕੀੜੀ ਕੀਤੀ ਔਰ ਘੁਮਾਣ ਇੱਥੇ ਮੀਟਿੰਗ ਕਰਕੇ ਆਏ ਹਾਂ। ਤੋ ਇਹ ਨੁੱਕੜ ਮੀਟਿੰਗਾਂ ਹੀ ਪਬਲਿਕ ਦਾ ਉਤਸ਼ਾਹ ਵਧਾਉਂਦੀਆਂ ਨੇ, ਇਸ ਕਰਕੇ ਅਸੀਂ ਨੁੱਕੜ ਮੀਟਿੰਗਾਂ ਕਰਦੇ ਹਾਂ।
ਆਪ ਵੱਲੋਂ ਇੱਕ ਨਵਾਂ ਚਿਹਰਾ ਦਿੱਤਾ ਗਿਆ ਹੈ, ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਤੇ ਇਹਨਾਂ ਦਾ ਕਿੰਨਾ ਆਧਾਰ ਮੰਨਦੇ ਆਪਾਂ ਦੇ ਹਲਕੇ ਵਿੱਚ?
ਦੇਖੋ, ਨਵਾਂ ਚਿਹਰਾ ਨਹੀਂ ਹੈ। ਉਹਨਾਂ ਨੇ ਪਿਛਲੀ ਵਾਰ ਵੀ ਲੋਕ ਸਭਾ ਹੁਸ਼ਿਆਰਪੁਰ ਤੋਂ ਇਲੈਕਸ਼ਨ ਲੜੀ ਆ। ਉਹ ਆਮ ਜਨਤਾ ਵਾਸਤੇ ਨਵੇਂ ਨਹੀਂ ਗੇ। ਉਹਨਾਂ ਨੇ ਕਾਂਗਰਸ ਨੂੰ ਇਲੈਕਸ਼ਨ ਲੜੀ ਸੀਗੀ ਪਿਛਲੀ ਵਾਰ, ਇਸ ਵਾਰ ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਲੜ ਰਹੇ ਨੇ। ਉਹਨਾਂ ਦਾ ਆਧਾਰ ਬਹੁਤ ਹੈ। ਪਿਛਲੀ ਵਾਰ ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਤੋਂ ਉਹਨਾਂ ਨੇ 15,000 ਦੀ ਲੀਡ ਲਈ ਸੀ, ਤੋਂ ਇਸ ਵਾਰੀ ਉਹ ਤਕਰੀਬਨ ਤਕਰੀਬਨ 25,000 ਦੀ ਲੀਡ ਲੈ ਕੇ ਜਾਣਗੇ, ਇਹ ਕਨਫਰਮ।
ਹਲਕੇ ਨੂੰ ਇੱਕ ਬਹੁਤ ਵੱਡਾ ਸਮਝ ਲਓ ਕਿ ਇਮਾਨਦਾਰ ਐਮਐਲਏ ਮਿਲਿਆ ਆ, ਠੀਕ ਹੈ ਜੀ, ਅਮਰਪਾਲ ਦੇ ਰੂਪ ਵਿੱਚ, ਤੇ ਉਹਦਾ ਵੀ ਬਹੁਤ ਵੱਡਾ ਰੋਲ ਰਹੂਗਾ।
ਦੇਖੋ, ਮੇਰਾ ਤਾਂ ਪਾਰਟੀ ਦੇ ਨਾਲ ਹੈ ਨਾ, ਮੇਰਾ ਤਾਂ ਪਾਰਟੀ ਦੇ ਨਾਲ ਹੀ ਹੈ। ਜੇ ਪਬਲਿਕ ਕਹਿੰਦੀ ਹੈ ਮੈਂ ਇਮਾਨਦਾਰ ਹਾਂ, ਤਾਂ ਫਿਰ ਇਮਾਨਦਾਰ ਹੋਵਾਂਗਾ। ਪਬਲਿਕ ਨੂੰ ਜ਼ਿਆਦਾ ਪਤਾ ਹੁੰਦਾ ਹੈ। ਔਰ ਦੂਸਰੀ ਗੱਲ ਆ, ਮੈਂ ਰਾਜਕੁਮਾਰ ਚੱਬੇਵਾਲ ਜੀ ਨੂੰ ਜੇਤੂ ਦੇਖਣਾ ਚਾਹੁੰਦਾ ਹਾਂ ਤੇ ਉਹਨਾਂ ਦੀ ਜਿੱਤ ਯਕੀਨੀ ਬਣਾਉਣੀ ਆ, ਆਪਣੇ ਹਲਕੇ 'ਚ ਉਹਨਾਂ ਨੂੰ ਜਿਤਾ ਕੇ ਭੇਜਾਂਗੇ।
ਕੱਲ੍ਹ ਦੇ ਰੋਡ ਸ਼ੋਅ ਦਾ ਕੀ ਪ੍ਰੋਗਰਾਮ ਹੈ?
ਕੱਲ੍ਹ ਦਾ ਰੋਡ ਸ਼ੋਅ ਨਹੀਂ ਹੈ ਕੋਈ ਵੀ, ਕੱਲ੍ਹ ਮੀਟਿੰਗਾਂ ਨੇ ਰਾਜਕੁਮਾਰ ਚੱਬੇਵਾਲ ਜੀ ਦੀ।